ਤੁਸੀਂ ਵੇਖੋਗੇ, ਤੁਸੀਂ
ਇਹ ਫਸਾਉਣ ਵਾਲਾ ਬੰਦਾ।
ਸਾਰੇ ਭੂਤ ਪ੍ਰੇਤ ਜਿੰਨੇ ਵੀ ਫਿਲਮ 'ਚ ਹੈਗੇ ਆ, ਉਹ ਸਭ ਫਸੇ ਬੈਠੇ ਆ। ਭਾਜੀ ਹੁਣਾਂ ਨੇ ਜਿੱਦਾਂ ਤੁਹਾਨੂੰ ਦੱਸਿਆ ਦੋਸਤੀ 'ਚ ਫਿਲਮ ਬਣਾਈ ਆ, ਇਹਦੋਂ ਵੱਡਾ ਕਿੱਸਾ ਕੀ ਹੋ ਸਕਦਾ ਵੀ ਇੱਕ ਦੋਸਤ ਦੋਸਤ ਤੇ ਇੰਨਾ ਜ਼ਿਆਦਾ ਟਰਸਟ ਕਰਦਾ।
ਕੀ ਬਾਤ ਹੈ!
ਨਹੀਂ ਨਹੀਂ, ਪਿੱਛੇ ਵੀ ਭਰਾਵਾ
ਅੱਜ ਕਮਾਲ ਕਰਤੀ ਹੈ ਇੱਥੇ ਆ ਕੇ।
ਅੱਗੇ ਆਓ ਜਰਾ।
ਕਿਸੇ ਹੀ ਕਿਸੇ, ਜਿੱਦਾਂ ਬਾਈ ਨੇ ਦੱਸਿਆ ਵਾ ਵੀ ਬਹੁਤ ਘੈਂਟ ਫਿਲਮ ਬਣੀ ਆ। ਇਹ ਧੀਰਾ ਗਿੱਲ ਤੇ ਹੁੰਦਲ ਸਾਹਿਬ ਇੱਕ ਤੇ ਹੈ ਮਾਝੇ ਤੋਂ ਅਸੀਂ ਸਾਰੇ ਜਣੇ, ਤੇ ਭਾਜੀ ਹੁਣਾਂ ਨੇ ਜਿੱਦਾਂ ਤੁਹਾਨੂੰ ਦੱਸਿਆ ਦੋਸਤੀ 'ਚ ਫਿਲਮ ਬਣਾਈ ਆ, ਇਹਦੋਂ ਵੱਡਾ ਕਿੱਸਾ ਕੀ ਹੋ ਸਕਦਾ ਵੀ ਇੱਕ ਦੋਸਤ ਦੋਸਤ ਤੇ ਇੰਨਾ ਜ਼ਿਆਦਾ ਟਰਸਟ ਕਰਦਾ।
ਇਹ ਤਾਂ ਸਾਨੂੰ ਪਤਾ ਆ, ਫਿਲਮ ਦਾ ਦੱਸੋ ਕੋਈ ਕਿੱਸਾ। ਕੀ ਬਾਤ ਹੈ!
ਇਹ ਕੋਈ ਛੋਟਾ ਕਿੱਸਾ ਹੈ ਕਦੇ? ਤੇ ਫਿਲਮ ਬਹੁਤ ਕਮਾਲ ਦੀ ਬਣੀ ਆ, ਘੈਂਟ ਵੀ। Haye Bibiye Kithe Fas Gaye' ਗਿੱਲ ਸਾਹਿਬ, ਇਹ ਸੱਚੀ 'ਚ ਮਤਲਬ ਜਦੋਂ ਤੁਸੀਂ ਵੇਖੋਗੇ, ਤੁਸੀਂ ਸਾਰੇ
ਇਹ ਫਸਾਉਣ ਵਾਲਾ ਬੰਦਾ।
ਸਾਰੇ ਭੂਤ ਪ੍ਰੇਤ ਜਿੰਨੇ ਵੀ ਫਿਲਮ 'ਚ ਹੈਗੇ ਆ, ਉਹ ਸਭ ਫਸੇ ਬੈਠੇ ਆ।
ਸੋ
ਇਹ ਸਿਚੁਏਸ਼ਨ ਆਈ ਹੈ ਜੀ ਕੋਈ ਇਦਾਂ ਦੀ, ਕਿੱਥੇ ਫਸ ਗਏ ਬੀਬੀ, ਇਹ ਮਤਲਬ ਇਦਾਂ ਵਾਲੀ?
ਬਾਬਾ ਜੀ, ਹੋਰ ਨਾਂ ਕਿਉਂ ਰੱਖਣਾ ਇਦਾਂ, ਤਾਂ ਹੀ ਰੱਖਿਆ Haye Bibiye Kithe Fas Gaye'. ਤੁਸੀਂ ਵੇਖੋਗੇ, ਤੁਸੀਂ
ਇਹ ਫਸਾਉਣ ਵਾਲਾ ਬੰਦਾ।
ਸਾਰੇ ਭੂਤ ਪ੍ਰੇਤ ਜਿੰਨੇ ਵੀ ਫਿਲਮ 'ਚ ਹੈਗੇ ਆ, ਉਹ ਸਭ ਫਸੇ ਬੈਠੇ ਆ। ਭਾਜੀ ਹੁਣਾਂ ਨੇ ਜਿੱਦਾਂ ਤੁਹਾਨੂੰ ਦੱਸਿਆ ਦੋਸਤੀ 'ਚ ਫਿਲਮ ਬਣਾਈ ਆ, ਇਹਦੋਂ ਵੱਡਾ ਕਿੱਸਾ ਕੀ ਹੋ ਸਕਦਾ ਵੀ ਇੱਕ ਦੋਸਤ ਦੋਸਤ ਤੇ ਇੰਨਾ ਜ਼ਿਆਦਾ ਟਰਸਟ ਕਰਦਾ।
ਕੀ ਬਾਤ ਹੈ!
ਨਹੀਂ ਨਹੀਂ, ਪਿੱਛੇ ਵੀ ਭਰਾਵਾ
ਅੱਜ ਕਮਾਲ ਕਰਤੀ ਹੈ ਇੱਥੇ ਆ ਕੇ।
ਅੱਗੇ ਆਓ ਜਰਾ।
ਕਿਸੇ ਹੀ ਕਿਸੇ, ਜਿੱਦਾਂ ਬਾਈ ਨੇ ਦੱਸਿਆ ਵਾ ਵੀ ਬਹੁਤ ਘੈਂਟ ਫਿਲਮ ਬਣੀ ਆ। ਇਹ ਧੀਰਾ ਗਿੱਲ ਤੇ ਹੁੰਦਲ ਸਾਹਿਬ ਇੱਕ ਤੇ ਹੈ ਮਾਝੇ ਤੋਂ ਅਸੀਂ ਸਾਰੇ ਜਣੇ, ਤੇ ਭਾਜੀ ਹੁਣਾਂ ਨੇ ਜਿੱਦਾਂ ਤੁਹਾਨੂੰ ਦੱਸਿਆ ਦੋਸਤੀ 'ਚ ਫਿਲਮ ਬਣਾਈ ਆ, ਇਹਦੋਂ ਵੱਡਾ ਕਿੱਸਾ ਕੀ ਹੋ ਸਕਦਾ ਵੀ ਇੱਕ ਦੋਸਤ ਦੋਸਤ ਤੇ ਇੰਨਾ ਜ਼ਿਆਦਾ ਟਰਸਟ ਕਰਦਾ।
ਇਹ ਤਾਂ ਸਾਨੂੰ ਪਤਾ ਆ, ਫਿਲਮ ਦਾ ਦੱਸੋ ਕੋਈ ਕਿੱਸਾ। ਕੀ ਬਾਤ ਹੈ!
ਇਹ ਕੋਈ ਛੋਟਾ ਕਿੱਸਾ ਹੈ ਕਦੇ? ਤੇ ਫਿਲਮ ਬਹੁਤ ਕਮਾਲ ਦੀ ਬਣੀ ਆ, ਘੈਂਟ ਵੀ। Haye Bibiye Kithe Fas Gaye' ਗਿੱਲ ਸਾਹਿਬ, ਇਹ ਸੱਚੀ 'ਚ ਮਤਲਬ ਜਦੋਂ ਤੁਸੀਂ ਵੇਖੋਗੇ, ਤੁਸੀਂ ਸਾਰੇ
ਇਹ ਫਸਾਉਣ ਵਾਲਾ ਬੰਦਾ।
ਸਾਰੇ ਭੂਤ ਪ੍ਰੇਤ ਜਿੰਨੇ ਵੀ ਫਿਲਮ 'ਚ ਹੈਗੇ ਆ, ਉਹ ਸਭ ਫਸੇ ਬੈਠੇ ਆ।
ਸੋ
ਇਹ ਸਿਚੁਏਸ਼ਨ ਆਈ ਹੈ ਜੀ ਕੋਈ ਇਦਾਂ ਦੀ, ਕਿੱਥੇ ਫਸ ਗਏ ਬੀਬੀ, ਇਹ ਮਤਲਬ ਇਦਾਂ ਵਾਲੀ?
ਬਾਬਾ ਜੀ, ਹੋਰ ਨਾਂ ਕਿਉਂ ਰੱਖਣਾ ਇਦਾਂ, ਤਾਂ ਹੀ ਰੱਖਿਆ Haye Bibiye Kithe Fas Gaye'. ਤੁਸੀਂ ਵੇਖੋਗੇ, ਤੁਸੀਂ
ਇਹ ਫਸਾਉਣ ਵਾਲਾ ਬੰਦਾ।
ਸਾਰੇ ਭੂਤ ਪ੍ਰੇਤ ਜਿੰਨੇ ਵੀ ਫਿਲਮ 'ਚ ਹੈਗੇ ਆ, ਉਹ ਸਭ ਫਸੇ ਬੈਠੇ ਆ। ਭਾਜੀ ਹੁਣਾਂ ਨੇ ਜਿੱਦਾਂ ਤੁਹਾਨੂੰ ਦੱਸਿਆ ਦੋਸਤੀ 'ਚ ਫਿਲਮ ਬਣਾਈ ਆ, ਇਹਦੋਂ ਵੱਡਾ ਕਿੱਸਾ ਕੀ ਹੋ ਸਕਦਾ ਵੀ ਇੱਕ ਦੋਸਤ ਦੋਸਤ ਤੇ ਇੰਨਾ ਜ਼ਿਆਦਾ ਟਰਸਟ ਕਰਦਾ।
ਕੀ ਬਾਤ ਹੈ!
ਨਹੀਂ ਨਹੀਂ, ਪਿੱਛੇ ਵੀ ਭਰਾਵਾ
ਅੱਜ ਕਮਾਲ ਕਰਤੀ ਹੈ ਇੱਥੇ ਆ ਕੇ।
ਅੱਗੇ ਆਓ ਜਰਾ।
ਕਿਸੇ ਹੀ ਕਿਸੇ, ਜਿੱਦਾਂ ਬਾਈ ਨੇ ਦੱਸਿਆ ਵਾ ਵੀ ਬਹੁਤ ਘੈਂਟ ਫਿਲਮ ਬਣੀ ਆ। ਇਹ ਧੀਰਾ ਗਿੱਲ ਤੇ ਹੁੰਦਲ ਸਾਹਿਬ ਇੱਕ ਤੇ ਹੈ ਮਾਝੇ ਤੋਂ ਅਸੀਂ ਸਾਰੇ ਜਣੇ, ਤੇ ਭਾਜੀ ਹੁਣਾਂ ਨੇ ਜਿੱਦਾਂ ਤੁਹਾਨੂੰ ਦੱਸਿਆ ਦੋਸਤੀ 'ਚ ਫਿਲਮ ਬਣਾਈ ਆ, ਇਹਦੋਂ ਵੱਡਾ ਕਿੱਸਾ ਕੀ ਹੋ ਸਕਦਾ ਵੀ ਇੱਕ ਦੋਸਤ ਦੋਸਤ ਤੇ ਇੰਨਾ ਜ਼ਿਆਦਾ ਟਰਸਟ ਕਰਦਾ।
ਇਹ ਤਾਂ ਸਾਨੂੰ ਪਤਾ ਆ, ਫਿਲਮ ਦਾ ਦੱਸੋ ਕੋਈ ਕਿੱਸਾ। ਕੀ ਬਾਤ ਹੈ!
ਇਹ ਕੋਈ ਛੋਟਾ ਕਿੱਸਾ ਹੈ ਕਦੇ? ਤੇ ਫਿਲਮ ਬਹੁਤ ਕਮਾਲ ਦੀ ਬਣੀ ਆ, ਘੈਂਟ ਵੀ। Haye Bibiye Kithe Fas Gaye' ਗਿੱਲ ਸਾਹਿਬ, ਇਹ ਸੱਚੀ 'ਚ ਮਤਲਬ ਜਦੋਂ ਤੁਸੀਂ ਵੇਖੋਗੇ, ਤੁਸੀਂ ਸਾਰੇ
ਇਹ ਫਸਾਉਣ ਵਾਲਾ ਬੰਦਾ।
ਸਾਰੇ ਭੂਤ ਪ੍ਰੇਤ ਜਿੰਨੇ ਵੀ ਫਿਲਮ 'ਚ ਹੈਗੇ ਆ, ਉਹ ਸਭ ਫਸੇ ਬੈਠੇ ਆ।
ਸੋ
ਇਹ ਸਿਚੁਏਸ਼ਨ ਆਈ ਹੈ ਜੀ ਕੋਈ ਇਦਾਂ ਦੀ, ਕਿੱਥੇ ਫਸ ਗਏ ਬੀਬੀ ਇਹ, ਮਤਲਬ ਇਦਾਂ ਵਾਲੀ?
ਬਾਬਾ ਜੀ, ਹੋਰ ਨਾਂ ਕਿਉਂ ਰੱਖਣਾ ਇਦਾਂ, ਤਾਂ ਹੀ ਰੱਖਿਆ Haye Bibiye Kithe Fas Gaye'.